ਜਿਹੜਾ ਹੈ ਉਹ ਸ਼ੁਰੂਆਤ ਕੀਤੀ ਹੈ ਫੌਗ ਦੀ। ਔਰ ਇਹ ਗੁਰਦੁਆਰਾ ਸਾਹਿਬ ਪਿੰਡ ਆਦੀਆਂ ਕਲਾਨੌਰ ਦੇ ਲਾਗੇ ਬਿਲਕੁਲ ਰਾਵੀ ਦੇ ਕਿਨਾਰੇ ਦਰਿਆ ਹੈਗਾ, ਇੱਥੋਂ ਫੌਗ ਮਸ਼ੀਨ ਦੀ ਜਿਹੜੀ ਸ਼ੁਰੂਆਤ ਹੈ ਉਹ ਕਰ ਦਿੱਤੀ ਗਈ ਹੈ। ਉਹ ਇਸੇ ਤਰੀਕੇ ਦੇ ਨਾਲ ਇਹਨਾਂ ਦੀ ਕੋਸ਼ਿਸ਼ ਹੋਵੇਗੀ ਕਿ ਲਗਭਗ ਇਸ ਇਲਾਕੇ ਦੇ ਸਾਰੇ ਪਿੰਡਾਂ ਨੂੰ ਜਿਹੜਾ ਹੈ ਉਹ ਕਵਰ ਕੀਤਾ ਜਾਵੇ।
ਇਧਰ ਸੜਕ ਨਹੀਂ ਖੁੱਲੀ, ਇਧਰ ਨੂੰ ਪਾਣੀ ਹੈ ਉਧਰੋਂ। ਹਾਂ, ਇਹਦਾ ਨੁਕਸਾਨ ਆਲਮੋਸਟ ਸਾਰਿਆਂ ਨੂੰ ਹੋਇਆ।
ਪਹਿਲੇ ਪਾ ਲਓ ਨਾ ਜੱਗੀ ਭਾਜੀ, ਤੁਸੀਂ ਖੋਲੋ। ਇਹਨਾਂ ਮਸ਼ੀਨਾਂ ਦੇ ਨਾਲ ਅਸੀਂ ਲਗਭਗ ਅੱਜ ਤੋਂ ਆਪਣੇ ਹੁਣ ਜਿੰਨੇ ਪਿੰਡ ਵਾ, ਇਹਨਾਂ ਪਿੰਡਾਂ ਦੇ ਵਿੱਚ ਮੱਛਰ ਮਾਰਨ ਦਾ ਜਿਹੜਾ ਕੰਮ ਆ ਉਹ ਸ਼ੁਰੂ ਕਰਾਂਗੇ ਅੱਜ। ਔਰ ਇਹਨਾਂ ਵੀਰਾਂ ਦੇ ਅਸੀਂ ਬੜੇ ਧੰਨਵਾਦੀ ਹਾਂ ਕਿ ਇਹਨਾਂ ਨੇ ਆਪਣੀ ਸੁਸਾਇਟੀ ਵੱਲੋਂ ਜਿਹੜਾ ਇਹ ਬੜਾ ਵੱਡਾ ਉਪਰਾਲਾ ਕੀਤਾ ਔਰ ਇੱਥੇ ਆ ਕੇ ਗੁਰਦਾਸਪੁਰ ਜ਼ਿਲ੍ਹੇ 'ਚ ਜਿਹੜਾ ਰਾਵੀ ਦਾ ਦਰਿਆ ਦਾ ਕੰਢਾ, ਉਸ ਸਾਰੇ ਨੂੰ ਇਹ ਜਿਹੜਾ ਕਵਰ ਕਰ ਰਹੇ ਆ, ਕਿਉਂਕਿ ਇਸ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਤੇ ਤੁਸੀਂ ਵੇਖ ਰਹੇ ਹੋਵੋਗੇ ਸਾਰੇ।
ਦੇਖੋ ਪਿੱਛੇ।
ਕੋਈ ਨਹੀਂ, ਕੋਈ ਨਹੀਂ। ਇਹਨਾਂ ਗੱਲ
ਤਾਂ ਤੁਸੀਂ ਦੇਖ ਰਹੇ ਹੋ ਕਿ ਫੌਗ ਮਸ਼ੀਨਸ ਨੂੰ ਜਿਹੜਾ ਹੈ ਉਹ ਸਟਾਰਟ ਕੀਤਾ ਜਾ ਰਿਹਾ। ਪਿੰਡ ਆਦੀਆਂ ਕਲਾਨੌਰ ਦੇ ਲਾਗੇ ਇਸ ਫੌਗ ਮਸ਼ੀਨ ਦੇ ਥਰੂ ਜਿਹੜਾ ਹੈ ਉਹ ਪੂਰੇ ਇਲਾਕੇ ਦੇ ਵਿੱਚ ਸਿੰਬਲ ਡਿਵੈਲਪਮੈਂਟ ਸੁਸਾਇਟੀ ਅਤੇ ਜੰਮੂ ਦੀਆਂ ਸਾਰੇ ਨੌਜਵਾਨ ਵੀਰ ਆਏ ਨੇ ਅਤੇ ਨਾਲ ਹੀ ਯੂਨਾਈਟਿਡ ਸਿੱਖਸ ਦੇ ਵੀਰ ਵੀ ਇੱਥੇ ਪਿੰਡ ਆਦੀਆਂ ਕਲਾਨੌਰ ਦੇ ਲਾਗੇ, ਜਿੱਥੇ ਰਾਵੀ ਦੇ ਬਿਲਕੁਲ ਨੇੜੇ ਕਰੀਬ 300-400 ਮੀਟਰ ਇੱਥੋਂ ਰਾਵੀ ਦੂਰ ਆ ਔਰ ਇਸੇ ਇਲਾਕੇ ਦੇ ਵਿੱਚ ਬੰਨ੍ਹ ਵੀ ਟੁੱਟਿਆ ਸੀ। ਔਰ ਤੁਹਾਨੂੰ ਦਿਖਾ ਦਈਏ ਤਸਵੀਰਾਂ ਕਿ ਹੁਣ ਇਸ ਫੌਗ ਮਸ਼ੀਨ ਨੂੰ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਵਿਖੇ ਸ਼ੁਰੂਆਤ ਕੀਤੀ ਜਾਵੇਗੀ। ਫੌਗ ਮਸ਼ੀਨ ਇਸ ਪਿੰਡ ਆਦੀਆਂ ਦੇ ਵਿੱਚੋਂ ਸ਼ੁਰੂਆਤ ਕੀਤੀ ਜਾ ਰਹੀ ਹੈ। ਯੂਨਾਈਟਿਡ ਸਿੱਖ ਅਤੇ ਸਿੰਬਲ ਡਿਵੈਲਪਮੈਂਟ ਸੁਸਾਇਟੀ ਦੇ ਵੀਰਾਂ ਵੱਲੋਂ ਤੁਸੀਂ ਦੇਖ ਰਹੇ ਹੋ ਸਿੰਘ ਜੀ ਇਸ ਵੇਲੇ ਪਿੰਡ ਆਦੀਆਂ ਦੇ ਵਿੱਚ ਜਿਹੜਾ ਹੈ ਉਹ ਸ਼ੁਰੂਆਤ ਕੀਤੀ ਹੈ ਫੌਗ ਦੀ। ਔਰ ਇਹ ਗੁਰਦੁਆਰਾ ਸਾਹਿਬ ਪਿੰਡ ਆਦੀਆਂ ਕਲਾਨੌਰ ਦੇ ਲਾਗੇ ਬਿਲਕੁਲ ਰਾਵੀ ਦੇ ਕਿਨਾਰੇ ਦਰਿਆ ਹੈਗਾ, ਇੱਥੋਂ ਫੌਗ ਮਸ਼ੀਨ ਦੀ ਜਿਹੜੀ ਸ਼ੁਰੂਆਤ ਹੈ ਉਹ ਕਰ ਦਿੱਤੀ ਗਈ ਹੈ। ਉਹ ਇਸੇ ਤਰੀਕੇ ਦੇ ਨਾਲ ਇਹਨਾਂ ਦੀ ਕੋਸ਼ਿਸ਼ ਹੋਵੇਗੀ ਕਿ ਲਗਭਗ ਇਸ ਇਲਾਕੇ ਦੇ ਸਾਰੇ ਪਿੰਡਾਂ ਨੂੰ ਜਿਹੜਾ ਹੈ ਉਹ ਕਵਰ ਕੀਤਾ ਜਾਵੇ। ਔਰ ਤੁਸੀਂ ਦੇਖ ਰਹੇ ਹੋ ਆਵਾਜ਼ ਵੀ ਇਸ ਮਸ਼ੀਨ ਦੀ ਬਹੁਤ ਹੁੰਦੀ ਹੈ ਔਰ ਇਹ ਨਾਲ ਦੇ ਨਾਲ ਫੌਗ ਜਿਹੜਾ ਹੈ ਉਹ ਛੱਡਦੀ ਜਾਵੇਗੀ।
ਪੂਰੇ ਪਿੰਡ ਦੇ ਵਿੱਚ ਇਸੇ ਤਰੀਕੇ ਦੇ ਨਾਲ ਇਸ ਫੌਗ ਮਸ਼ੀਨ ਨੂੰ ਜਿਹੜਾ ਹੈ ਉਹ ਘੁਮਾਇਆ ਜਾਵੇਗਾ, ਤਾਂ ਜੋ ਇਸ ਪਿੰਡ ਦੇ ਵਿੱਚ ਕੋਈ ਵੀ ਮੱਛਰ, ਕੀਟਨਾਸ਼ਕ ਜਿਹੜੀ ਹੈ ਇਹਦੇ ਵਿੱਚ ਪਏ ਹੋਏ ਨੇ, ਮੱਛਰ ਵਗੈਰਾ ਜਿਹੜਾ ਹੈ ਉਹ ਨਾ ਰਹਿ ਸਕੇ।
ਹੋ ਗਿਆ ਉੱਥੋਂ ਸਾਰਾ ਕੁਝ ਰਮਦਾਸ ਤੱਕ ਹੋ ਗਿਆ, ਫਿਰ ਆਰਾਮ ਕਰੀਏ, ਫਿਰ ਕੱਲ ਨੂੰ ਇੱਥੇ ਕਰਾਵਾਂਗੇ ਸ਼ੁਰੂ। ਅੱਜ ਕੱਢ ਦਿੰਦੇ ਕੋਈ ਇੱਕ ਦੋ ਜਗ੍ਹਾ ਹੋਰ। ਚਲੋ ਕੱਢੀ ਜਾਂਦੇ ਨਾ।
ਗੇਟ ਦੀ
ਉੱਥੇ ਮੱਛਰ ਨਹੀਂ ਨਿਕਲਦਾ, ਉਹ ਕਰਦੇ ਡੇਰਾ ਸਿਆ।
ਦੇ ਦਿੰਦੇ ਦਵਾਈ ਉਦਾਂ ਨਾ।
ਉਹਦੇ ਵਿੱਚ ਨਾ ਪਰਚਾ ਵੀ ਹੈ।
ਬਰੀਕ ਕੱਢ ਕੇ ਨਾ, ਬਰੀਕ ਕਰਕੇ ਪਾਣੀ ਚ ਭਿਓ ਲੈਣੀਆਂ ਨੇ ਤੇ ਆਲੂ ਬੁਖਾਰੇ ਦੇ ਦੋ ਦਾਣੇ, ਸੁੱਕੇ ਆਲੂ ਬੁਖਾਰੇ ਦੇ ਇੱਕ ਪਾਣੀ ਚ ਭਿਓ ਲੈਣਾ, ਸਵੇਰੇ ਉੱਠ ਕੇ ਪਿਆ।
ਕੀ ਕਹਿੰਦੇ ਆ? ਮੇਰੀ ਵੀ ਖਿੱਚ ਦੋ।
ਠੀਕ ਹੈ।
ਫੜ ਕੇ ਰੱਖ ਸਾਹਮਣੇ ਆ।
ਨਹੀਂ ਆਤੀ ਜੀ, ਪਿੱਛੋਂ ਫੋਟੋ ਲੈ ਲਈ ਸਾਰੇ ਆ ਜੀ।